ਕਿਧਰੇ ਪਸ਼ੂ ਪੰਛੀਆਂ ਦੇ ਸੁਣਨ ਦੇ ਲਈ ਗੁਰਦੁਆਰੇ ਬਣੇ ਨੇ, ਮੰਦਰ ਬਣੇ ਨੇ, ਮਸਜਿਦਾਂ ਬਣੀਆਂ ਨੇ, ਧਾਰਮਿਕ ਸਥਾਨ ਬਣੇ ਨੇ? ਉਹ ਸਾਡੇ ਵਾਸਤੇ ਬਣੇ ਨੇ ਜਿਹੜੇ ਮਨੁੱਖੀ ਜਾਮੇ ਦੇ ਵਿੱਚ ਆ ਚੁੱਕੇ ਨੇ, ਹੋਰ ਕਿਸੇ ਵਾਸਤੇ ਥੋੜ੍ਹਾ ਬਣੇ ਨੇ। ਫਿਰ ਉੱਥੇ ਜੇ ਅਸੀਂ ਨਹੀਂ ਜਾਵਾਂਗੇ, ਅਸੀਂ ਨਹੀਂ ਸੁਣਾਂਗੇ, ਅਸੀਂ ਨਹੀਂ ਬੈਠਾਂਗੇ, ਤੇ ਫਿਰ ਉਹ ਜਗ੍ਹਾ ਕਾਹਦੇ ਲਈ ਹੋਵੇਗੀ? ਇਹ ਸਾਡੇ ਲਈ ਹੈ। ਇਸੇ ਕਰਕੇ ਰੋਜ਼ ਪੜ੍ਹਦੇ ਹਾਂ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਸੋ ਜਿਨ੍ਹਾਂ ਦੀ ਮਹਾਰਾਜ ਜੀ ਕਹਿੰਦੇ ਲਿਵ ਲੱਗ ਜਾਂਦੀ ਹੈ, ਉਹਨਾਂ ਨੂੰ ਰੱਬ ਸੇਵਕ ਜਾਂ ਦਾਸ ਬਣਾ ਦਿੰਦਾ ਹੈ। ਤੇ ਇਕੱਲੇ ਦਾਸ ਨਹੀਂ ਬਣੇ ਰਹਿੰਦੇ ਉਹ, ਉਹ ਫਿਰ ਬਹੁਤ ਵੱਡੀ ਪਦਵੀ ਨੂੰ ਪ੍ਰਾਪਤ ਕਰ ਜਾਂਦੇ ਨੇ। ਉਹ ਫਿਰ ਆਮ ਨਹੀਂ ਰਹਿੰਦੇ, ਬਹੁਤ ਖਾਸ ਬਣ ਜਾਂਦੇ ਨੇ। ਉਹ ਫਿਰ ਮਹਾਰਾਜ ਜੀ ਦੇ ਅੰਗ ਹੀ ਬਣ ਜਾਂਦੇ ਨੇ, ਉਹਨਾਂ ਦਾ ਰੂਪ ਹੀ ਬਣ ਜਾਂਦੇ ਨੇ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਫਿਰ ਜਦੋਂ ਕੋਈ ਆਪਣੀ ਸੀਟ ਤੇ, ਆਪਣੀ ਜਗ੍ਹਾ ਤੇ ਬਿਠਾ ਦਿੰਦਾ ਹੈ, ਤੇ ਫਿਰ ਉਹ ਉਹਦਾ ਜਿਹੜਾ ਮਾਲਕ ਹੀ ਹੋ ਜਾਂਦਾ ਹੈ। ਫਿਰ ਉਹ ਸੇਵਕ ਥੋੜ੍ਹਾ ਰਹਿੰਦਾ, ਫਿਰ ਉਹਦੇ ਸੇਵਕ ਅੱਗੇ ਪੈਦਾ ਹੋ ਜਾਂਦੇ ਨੇ, ਫਿਰ ਉਸ ਦੇ ਸੇਵਕ ਪੈਦਾ ਹੋ ਜਾਂਦੇ ਹਨ। ਸੋ ਪਹਿਲਾਂ ਜਿਹੜਾ ਦਾਸ ਸੇਵਕ ਬਣਨਾ ਪੈਂਦਾ ਪਹਿਲਾਂ।